ਆਪਾਂ ਆਮ ਇਹ ਸੁਣਦੇ ਆ ਢਾਡੀਆਂ ਗਿਆਨੀਆਂ ਵਿਦਵਾਨਾਂ ਦੇ ਕੋਲੋਂ ਭਈ ਗੁਰੂ ਗੋਬਿੰਦ ਸਿੰਘ ਨੇ ਤੰਬੂ 'ਚ ਲਿਜਾ ਕੇ ਉਹਨਾਂ ਦੇ ਸਿਰ ਕੱਟੇ, ਪਰ ਉਸ ਮੁਸਲਮਾਨ ਨੇ ਇਹ ਗੱਲ ਨਹੀਂ ਕਹੀ। ਉਹ ਕਹਿੰਦਾ ਮੇਰੇ ਸਾਹਮਣੇ ਗੁਰੂ ਗੋਬਿੰਦ ਸਿੰਘ ਨੇ ਦਇਆ ਰਾਮ ਦਾ ਸਿਰ ਕੱਟਿਆ, ਉਹਦਾ ਖੂਨ ਡੁੱਲ੍ਹਾ, ਉਹਦੇ ਕੱਪੜੇ ਲਿਬੜ ਗਏ। ਮੁੜ ਕੇ ਦੁਬਾਰਾ ਮੰਗ ਕੀਤੀ, ਧਰਮਚੰਦ ਆਇਆ, ਉਹਦਾ ਸਿਰ ਕੱਟਿਆ। ਇਸ ਤਰ੍ਹਾਂ ਉਹ ਗਿਣਤੀ ਕਰਦਾ ਜਿਵੇਂ ਜਿਵੇਂ ਆਪਾਂ ਪੰਜਾਂ ਪਿਆਰਿਆਂ ਦੇ ਬਾਰੇ ਪੜ੍ਹਦੇ ਹਾਂ। ਮੁੜ ਕੇ ਹਿੰਮਤ ਸਿੰਘ ਆਇਆ, ਫਿਰ ਮੋਹਕਮ ਸਿੰਘ ਆਇਆ, ਫਿਰ ਸਾਹਿਬ ਸਿੰਘ ਆਇਆ। ਕਹਿੰਦਾ ਪੰਜਾਂ ਦੇ ਸਿਰ ਕੱਟੇ, ਗੁਰੂ ਨੇ ਉਹਨਾਂ ਦੇ ਕੱਪੜੇ ਧੁਆਏ ਤੇ ਇੱਕ ਦਾ ਸਿਰ ਦੂਜੇ ਨਾਲ ਜੋੜਿਆ। ਉਹਨੇ ਇੱਕ ਕੜਾਹੀ ਲਈ, ਉਹਦੇ ਲਫ਼ਜ਼ ਨੇ ਕਹਿਣ ਲੱਗਾ ਕੜਾਹੀ ਉਹ ਜਿਹਨੂੰ ਕੁੰਡੇ ਨਹੀਂ ਸਨ, ਜਿਹਨੂੰ ਆਪਾਂ ਬਾਟਾ ਕਹਿੰਦੇ ਆ। ਉਹਨੇ ਕੜਾਹੀ ਲਿਖਿਆ, ਕਹਿੰਦਾ ਕੜਾਹੀ ਜਿਹਨੂੰ ਕੁੰਡੇ ਨਹੀਂ ਸਨ, ਗੁਰੂ ਗੋਬਿੰਦ ਸਿੰਘ ਨੇ ਉਹਦੇ ਵਿੱਚ ਖੰਡਾ ਫੇਰਿਆ, ਆਪਣੀ ਕਲਾਮ ਪੜ੍ਹੀ। ਆਪਾਂ ਬਾਣੀ ਕਹਿੰਦੇ ਤੇ ਮੁਸਲਮਾਨ ਕਲਾਮ ਕਹਿੰਦੇ ਨੇ। ਉਹ ਕਹਿੰਦੇ ਵੀ ਉਹਨਾਂ ਕਲਾਮ ਪੜ੍ਹੀ, ਤਕਰੀਬਨ 1.5 ਘੰਟਾ ਲੱਗਾ, ਆਬੇ ਹਯਾਤ ਬਣ ਗਿਆ। ਉਹਨੇ ਪੰਜਾਂ ਪਿਆਰਿਆਂ ਦੇ ਮੂੰਹ ਪਾਇਆ, ਉਹਨਾਂ ਤੇ ਛਿੜਕਿਆ ਤੇ ਮੇਰੇ ਸਾਹਮਣੇ ਜਿੰਦਾ ਹੋ ਗਏ। ਔਰੰਗਜ਼ੇਬ, ਮੈਂ ਤੈਨੂੰ ਆਖਰੀ ਰਿਪੋਰਟ ਦੇ ਰਿਹਾ, ਜਦੋਂ ਮੇਰੇ ਸਾਹਮਣੇ ਹੋਰਨਾਂ ਨੇ ਅੰਮ੍ਰਿਤ ਛਕਿਆ, ਮੈਥੋਂ ਰਿਹਾ ਨਹੀਂ ਗਿਆ। ਹੁਣ ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਸਿੰਘ ਬਣ ਗਿਆ ਤੇ ਮੇਰਾ ਨਾਮ ਗੁਰੂ ਗੋਬਿੰਦ ਸਿੰਘ ਅਜਮੇਰ ਸਿੰਘ ਰੱਖਿਆ। ਉਹਨੇ ਆਪਣੇ ਨਾਂ ਦਾ ਜ਼ਿਕਰ ਵੀ ਕੀਤਾ। ਬ੍ਰਾਹਮਣਾਂ ਦਾ ਪੁੱਤਰ ਦੁਬਾਰਾ ਮੁਸਲਮਾਨ ਹੋਇਆ ਔਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੋਲੋਂ ਅੰਮ੍ਰਿਤ ਛਕ ਕੇ ਉਹ ਅਜਮੇਰ ਸਿੰਘ ਬਣਿਆ। ਹੁਣ ਕਿਹੜਾ ਬੰਦਾ ਕਹੇਗਾ ਵੀ ਸਿਰ ਕੱਟ ਕੇ ਆਪਾਂ ਜੋੜ ਕਿਵੇਂ ਸਕਦੇ ਹਾਂ? ਗੁਰੂ ਅਨਹੋਣੀ ਹੋਣੀ ਕਰ ਦਿੰਦਾ। ਪਿਆਰਿਓ, ਸੰਤ ਬਾਰੇ ਆਮ ਲੋਕੀ ਸਵਾਲ ਕਰਦੇ ਨੇ, ਹੋ ਨਹੀਂ ਸਕਦਾ। ਸਾਡੇ ਵਿੱਚ ਮਹਿਕਮਾ ਜਿਹੜਾ ਜਿਹਨੂੰ ਸੰਤ ਆਖਣ ਵਿੱਚ ਵੀ ਐਲਰਜੀ ਹੈ, ਬੜੀ ਨਫ਼ਰਤ ਕਰਦੇ ਨੇ, ਕੋਈ ਸੰਤ ਹੈ ਹੀ ਨਹੀਂ। ਭਲਿਓ, ਬੰਦਿਆਂ ਦੀ ਗੱਲ ਨਾ ਮੰਨੋ, ਕਿਸੇ ਗਿਆਨੀ ਸਿੰਘ ਕਥਾ ਵਰਗ ਦੀ ਗੱਲ ਨਾ ਮੰਨੋ, ਪਰ ਜਿਹੜਾ ਸਾਡਾ ਪਾਤਸ਼ਾਹ ਜੀ ਦਾ ਮੰਨ ਲਓ ਨਾ। ਇਹ ਕਹਿੰਦਾ ਰਾਮ ਸੰਤ ਮੈਂ ਭੇਦ ਕਿਛ ਨਹੀਂ, ਪਰ ਨਾਲ ਇਹ ਵੀ ਲਿਖਿਆ, ਇਹ ਨਹੀਂ ਵੀ ਕਿਸੇ ਨੇ ਲੰਮਾ ਚੋਲਾ ਪਾ ਲਿਆ, ਵੱਡੀ ਗੱਡੀ ਲੈ ਲਈ, ਉਹ ਸੰਤ ਨਹੀਂ। ਰਾਮ ਸੰਤ ਮੇ ਭੇਦ ਕਿਛ ਨਹੀਂ, ਪਰ ਨਾਲ ਆਖਿਆ ਏਕ ਜਨ ਕਈ ਮੈਂ ਲਾਖ ਰੋਈ।
ਲੱਖਾਂ ਕਰੋੜਾਂ ਦੇ ਵਿੱਚੋਂ ਇੱਕ ਅੱਧਾ ਹੋਵੇਗਾ ਜਿਹਨੂੰ ਆਪਾਂ ਪੜ੍ਹਦੇ, ਜਗ ਮੈਂ ਉਤਮ ਕਾਢੀਏ ਵਿਰਲੇ ਕੇਈ ਕੇ, ਹੈਨ ਵਿਰਲੇ ਨਾਹੀ ਘਣੇ ਫੈਲ ਫਕੜ ਸੰਸਾਰ। ਤੇ ਮੈਂ ਆਪਣੇ ਚਾਚੇ ਦਾ ਰੋਜ਼ ਹੀ ਜ਼ਿਕਰ ਕਰਦਾ ਜਿਹਨੇ ਮੈਨੂੰ ਵਿਦਿਆ ਪੜ੍ਹਾਈ, ਉਹਨਾਂ ਨੇ ਪੜ੍ਹਾਇਆ ਸੀ, ਜਿਹਨਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਜਿਹੜੇ ਸਵਾਸ ਲੈਂਦੇ ਆ, ਮੈਂ ਇਹ ਹਰ ਰੋਜ਼ ਹਰ ਕਥਾ ਵਿੱਚ ਕਹਿੰਦਾ, ਜਦੋਂ ਮੈਂ ਆਪਣੇ ਚਾਚੇ ਦੇ ਕੋਲੋਂ ਵਿਦਿਆ ਪੜ੍ਹਨ ਗਿਆ ਨਾ, ਬਾਬਾ ਸੰਤ ਕਰਤਾਰ ਸਿੰਘ ਜੀ ਕੋਲੋਂ, ਤੇ ਮੈਨੂੰ ਉਹਨਾਂ ਨੇ ਪਹਿਲਾ ਉਪਦੇਸ਼ ਦਿੱਤਾ, ਪੁੱਤਰਾ ਕੋਈ ਵੀ ਚੀਜ਼ ਖਾਣੀ ਹੋਵੇ ਨਾ ਤੇ ਪਹਿਲਾ ਸ਼ਲੋਕ ਪੜ੍ਹਿਆ ਕਰ। ਇਹ ਮੈਂ ਤੁਹਾਨੂੰ ਵੀ ਭੈਣਾਂ ਭਰਾਵਾਂ ਨੂੰ ਕਹਾਂਗਾ ਵੀ ਕੋਈ ਖੇਚਲ ਤਾਂ ਹੈ ਨਹੀਂ, ਤੁਸੀਂ ਪਾਣੀ ਪੀਂਦੇ ਹੋ, ਦੁੱਧ ਪੀਂਦੇ ਹੋ, ਰੋਟੀ ਖਾਂਦੇ ਹੋ, ਕੋਈ ਖੇਚਲ ਨਹੀਂ। ਇਹ ਪੜ੍ਹਿਆ ਕਰੋ ਸ਼ਲੋਕ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ 23 ਨਵੰਬਰ ਨੂੰ ਤੇ 75 ਵਿੱਚ ਮੈਨੂੰ ਨਾਰੰਗਵਾਲ ਸੰਤ ਬਾਬਾ ਕਰਤਾਰ ਸਿੰਘ ਨੇ ਪਹਿਲਾ ਲੈਸਨ ਦਿੱਤਾ। ਦੂਜਾ ਉਹਨਾਂ ਕਿਹਾ ਵੀ ਤੇਰੀ ਮਰਜ਼ੀ, ਤੂੰ ਮੇਰਾ ਸਤਿਕਾਰ ਕਰ, ਮੇਰੀ ਗੱਲ ਮੰਨੀ ਜਾਂ ਨਾ ਮੰਨੀ, ਪਰ ਬਾਬੇ ਠਾਕੁਰ ਸਿੰਘ ਦਾ ਬਚਨ ਨਹੀਂ ਮੋੜਨਾ। ਮੈਨੂੰ ਲਫ਼ਜ਼ ਤਾਂ ਕਹਿਣੇ ਪਏ, ਕਈ ਬਾਬੇ ਠਾਕੁਰ ਸਿੰਘ ਨੂੰ ਸੰਤ ਹੀ ਨਹੀਂ ਸਮਝਦੇ। ਰੋਹਬ ਚਾਰ। ਮੈਂ ਕਿਹਾ ਜੀ ਮੈਨੂੰ ਇਸ ਗੱਲ ਦੀ ਸਮਝ ਨਹੀਂ ਪਈ, ਕਿਉਂਕਿ ਮੈਂ ਪੜ੍ਹਿਆ ਬੜਾ ਸਾਂ, ਸਕੂਲ ਦੀ ਕਾਲਜ ਦੀ ਪੜ੍ਹਾਈ ਬੜੀ ਕੀਤੀ ਸੀ, ਪਰ ਮੈਨੂੰ ਗੁਰਮਤਿ ਦੀ ਪੂਰੀ ਸੋਝੀ ਨਹੀਂ ਸੀ। ਮੈਨੂੰ ਕਹਿੰਦੇ ਪੁੱਤਰ ਇਹਦੇ 'ਚ ਰੱਬ ਅੱਗੇ ਇੱਕ ਪ੍ਰਾਰਥਨਾ ਕੀਤੀ, ਦੁਆ ਕੀਤੀ ਹੈ। ਮੈਂ ਕਿਹਾ ਜੀ ਕੀ? ਕਹਿੰਦੇ ਕਰ ਪ੍ਰਸਾਦ ਗੁਰਦੇਵ, ਗੁਰੂ ਮਹਾਰਾਜ ਮੇਰੇ ਤੇ ਮਿਹਰ ਕਰੀਂ, ਮੈਂ ਇਹ ਅੰਨ ਖਾਣ ਲੱਗਾ ਕਿਤੇ ਮੇਰੀ ਬੁੱਧੀ ਭ੍ਰਿਸ਼ਟ ਨਾ ਹੋ ਜਾਏ, ਇਹ ਅੰਨ ਖਾਣ ਲੱਗਾ ਕਿਤੇ ਮੈਨੂੰ ਕਾਮ ਤੰਗ ਨਾ ਕਰੇ, ਮੇਰੇ ਤੇ ਮਿਹਰ ਕਰੀਂ। ਇਹ ਮੈਂ ਪਦਾਰਥ ਖਾਣ ਲੱਗਾ ਤੇ ਮੇਰੇ ਤੇ ਕਿਤੇ ਲੋਭ ਹਾਵੀ ਨਾ ਹੋ ਜਾਏ, ਇਹ ਮੈਂ ਫਲਾਨੀ ਚੀਜ਼ ਛਕਣ ਲੱਗਾ ਤੇ ਹੰਕਾਰ ਨਾ ਆ ਜਾਏ। ਯਾਦ ਰੱਖਿਆ ਜੇ ਗੁਰ ਪ੍ਰਸਾਦ ਕਿਰਪਾ ਜੇ ਕਰੇ, ਨਾਨਕ ਸੰਤ ਸੰਗ ਨਿੰਦਕ ਵੀ ਤਰੇ। ਦੁਨੀਆ ਵੰਨ ਸੁਵੰਨੀ ਹੈ ਤੇ ਪਤਾ ਨਹੀਂ ਮੈਨੂੰ ਮੰਜੀ ਸਾਹਿਬ ਕਾਲਾ ਕਰਕੇ ਲੋਕੀ ਬੋਟੀਆਂ ਬੜੀਆਂ ਤੋੜਦੇ ਨੇ। ਜੇ ਕਿਸੇ ਦੀ ਘਰ ਵਾਲੀ ਲੜ ਪਈ ਤਾਂ ਵੀ ਕਹਿੰਦਾ ਗਿਆਨੀ ਜੀ ਉਹਨੂੰ ਮਨਾਈਏ ਕਿਵੇਂ। ਪਰਸੋਂ ਚੌਥੀ ਗੱਲ ਮੈਂ ਦਰਬਾਰ ਸਾਹਿਬ ਗਿਆ ਤੇ ਤੁਸੀਂ ਹੱਸ ਪਓ ਵੀ ਗਿਆਨੀ ਜੀ ਕਿਹੋ ਜਿਹੀਆਂ ਗੱਲਾਂ ਕਰਦੇ ਨੇ। ਕਹਿੰਦੀ ਬਾਬਾ ਜੀ ਮੇਰਾ ਘਰ ਵਾਲਾ ਮੇਰੇ ਆਖੇ ਨੀ ਲੱਗਦਾ, ਤੇ ਮੈਂ ਕਿਹਾ ਤੂੰ ਵੀ ਲੱਗ ਜਾ ਕਰ। ਫਿਰ ਗਾਂਹ ਹੋ ਗਈ। ਮੈਂ ਮੰਜੀ ਸਾਹਿਬ ਬਾਹਰ ਨਿਕਲਿਆ ਤੇ ਬੀਬੀ ਚੰਗੀ ਭਲੀ ਕੋਈ 30-35 ਸਾਲਾਂ ਦੀ ਮੇਰੇ ਕੋਲ ਭੱਜੀ ਆਈ। ਬਾਬਾ ਜੀ, ਮੈਂ ਕਿਹਾ ਦੱਸੋ ਬੀਬੀ ਜੀ। ਬਾਬਾ ਜੀ ਮੇਰਾ ਘਰ ਵਾਲਾ ਮੇਰੇ ਆਖੇ ਲੱਗਦਾ ਤੇ ਮੈਂ ਦੇਸੀ ਬੰਦਾ, ਤੇ ਮੈਂ ਕਿਹਾ ਉਹ ਲੱਗਦਾ ਤੂੰ ਹੀ ਲੱਗ ਜਾ ਕਰ ਕਿਤੇ, ਫੇਰ ਨਹੀਂ ਖਲੋਤੀ ਉਹ। ਇਹੋ ਜਿਹੀਆਂ ਅਣਹੋਣੀਆਂ ਗੱਲਾਂ ਕਰਦੇ ਨੇ, ਫਿਰ ਮੇਰੇ ਕੋਲ ਕੋਈ ਜਵਾਬ ਨਹੀਂ। ਮੈਨੂੰ ਅੱਜ ਕਿਸੇ ਨੇ ਸਵਾਲ ਫੋਨ ਕੀਤਾ ਵੀ ਗਿਆਨੀ ਜੀ ਤੁਹਾਡੀ ਅਰਦਾਸ ਬਾਰੇ ਕੀ ਰਾਏ ਹੈ?
ਮੈਂ ਕਿਹਾ ਗੁਰਮੁਖਾ, ਸਿੱਖ ਕੋਲ ਤਾਂ ਹੈ ਹੀ ਅਰਦਾਸ। ਯਾਦ ਰੱਖਿਆ ਜੇ, ਜਿਹਦੇ ਕੋਲ ਅਰਦਾਸ ਨਹੀਂ ਉਹਦੇ ਕੋਲ ਕੱਖ ਵੀ ਨਹੀਂ। ਸਾਡੇ ਗੁਰੂ ਦਾ ਹੁਕਮ ਹੈ, ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਜਿਹੜੀ ਕੋਈ ਤੈਨੂੰ ਅੰਦਰ ਦਰਦ ਹੈ ਨਾ, ਗੁਰੂ ਅੱਗੇ ਬੇਨਤੀ ਕਰ। ਤੁਸੀਂ ਬਾਬਾ ਪਾਲਾ ਸਿੰਘ ਨੂੰ ਚੇਤੇ ਕਰਦੇ ਹੋ, ਜਿੱਥੋਂ ਦਾ ਸੇਵਾਦਾਰ ਹੈ ਨਾ, ਉਸ ਨਗਰ ਦਾ ਇਤਿਹਾਸ ਹੀ ਅਰਦਾਸ ਹੈ। ਬਾਬੇ ਬਕਾਲੇ ਦਾ ਅਰਬਾਂਪਤੀ ਅੱਜ ਦੇ ਅਰਬਾਂ ਬਣ ਗਏ। ਟਾਂਡਾ ਪਾਕਿਸਤਾਨ ਦੇ ਵਿੱਚ ਇੱਕ ਸ਼ਹਿਰ ਹੈ, ਉਥੋਂ ਦਾ ਅਮੀਰ ਮੱਖਣ ਸ਼ਾਹ ਲਬਾਣਾ, ਉਹਦੀ ਲਬਾਣਾ ਉਹਦੀ ਗੋਤ ਹੈ, ਮੱਖਣ ਸ਼ਾਹ ਦਾ ਨਾਂ ਹੈ। ਜਹਾਜ਼ ਲਈ ਆ ਰਿਹਾ ਹੈ, ਬਰੇਤੀ ਫਸ ਗਿਆ, ਬੜਾ ਪਰੇਸ਼ਾਨ ਦਾ ਮਨ। ਇੱਕ ਸੁਖਮਨੀ ਸਾਹਿਬ ਦੇ ਪੜਦਾ ਮੂੰਹ ਬਾਨੀ, ਕੀ ਗੱਲ ਕਰੀਏ? ਜੇ ਰਾਗੀ ਸਿੰਘ ਕੀਰਤਨ ਕਰਦੇ ਤੇ ਉਹ ਵੀ ਕਹਿੰਦੇ ਵੀ ਮੋਬਾਈਲ ਤੋਂ ਕਰੀਏ, ਮੂੰਹ ਜ਼ਬਾਨੀ ਬਾਣੀ।